ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਆ ਸੂਰੇ ਵਾਲਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਸੂਰੇ ਵਾਲਾ, ਤੇ ਇੱਥੇ ਹਰ ਐਤਵਾਰ ਨੂੰ ਬੱਕਰਾ ਮੰਡੀ ਲੱਗਦੀ ਆ। ਤੋ ਕਣਕਾਂ ਦਾ ਸੀਜ਼ਨ ਆ ਦੋਸਤੋ, ਫਿਰ ਵੀ ਬਹੁਤ ਜ਼ਿਆਦਾ ਰਸ਼ ਆ। ਦੇਖ ਸਕਦੇ ਆ ਤੁਸੀਂ, ਇੱਕ ਪਾਸੇ ਤੋਂ ਖੜ ਕੇ ਤੁਹਾਨੂੰ ਚਾਰ ਚੁਫੇਰੇ ਮੈਂ ਨਜ਼ਰ ਮਰਵਾ ਦਿੰਦਾ। ਬਹੁਤ ਚੰਗਾ ਮਾਲ ਆਇਆ ਤੇ ਬਹੁਤ ਹੀ ਜ਼ਿਆਦਾ ਸੌਦੇ ਹੋਏ ਆ, ਤੇ ਹਜੇ ਸਵੇਰ ਸਵੇਰ ਦਾ ਟਾਈਮ ਆ ਦੋਸਤੋ। ਸਾਰੇ ਸੌਦੇ ਤੁਹਾਨੂੰ ਲਾਈਵ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਥੋੜੀ ਜਿਹੀ ਤੁਹਾਨੂੰ ਅੰਦਰੋਂ ਵੀ ਝਾਤ ਮਰਵਾ ਦਿੰਦੇ ਆ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਆ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ, ਵਪਾਰੀ ਵੀਰ ਆ, ਹਰ ਐਤਵਾਰ ਨੂੰ ਦੋਸਤੋ ਇੱਥੇ ਪਹੁੰਚਿਆ ਕਰੋ ਤੇ ਮੰਡੀ ਦਾ ਦੋਸਤੋ ਲਾਹਾ ਲਿਆ ਕਰੋ। ਦੇਖ ਸਕਦੇ ਆ ਚੰਗੀਆਂ ਬੱਕਰੀਆਂ ਦੋਸਤੋ, ਇਹ ਦੂਰੋਂ ਦੂਰੋਂ ਮੇਰੇ ਬੱਕਰੀ ਪਾਲਕ ਵੀਰ ਪਹੁੰਚਦੇ ਆ ਇੱਥੇ। ਪੰਜਾਬ ਦੇ ਦੂਜੇ ਨੰਬਰ ਤੇ ਆ ਮੰਡੀ ਦੋਸਤੋ ਇਹ। ਆਪਣੇ ਸੀਜ਼ਨ ਦਾ ਕੰਮ ਆ ਤੇ ਫਿਰ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ।
ਅਮਨ ਸ਼ਾਹ ਆਪਦੇ ਤੇ ਕਰੀ ਫਿਰਦਾ।
ਤੇ ਜੱਗੀ ਪਾਉਂਦਾ ਸੌਦਿਆਂ ਦੇ ਪਟਾਕੇ ਇੱਥੇ,
ਹਾਂ, ਪੂਰੇ ਮਾਰਦਾ ਡਾਇਲੋਗ,
ਡਾਇਲੌਗ ਪੂਰੇ ਮਾਰਦਾ ਤੇ ਸੌਦੇ ਵੀ ਵਧੀਆ ਕਰਾਉਂਦਾ।
ਕੈਸਾ ਹੈ ਵੇਖ ਆਇਆ ਵਿਆਹ।
ਇਹ ਆਪਣੀ ਕੀ ਇਹਦੀ ਵਧੀ ਜਾਂਦੀ ਹੈ।
ਟੌਪ ਦੀਆਂ ਬੱਕਰੀਆਂ ਦੋਸਤੋ ਸਾਰੀਆਂ ਤੁਹਾਨੂੰ ਵਿਖਾ ਨਹੀਂ ਸਕਦੇ ਤੇ ਪਰ ਫਿਰ ਵੀ ਤੁਹਾਨੂੰ ਜਿੰਨਿਆਂ ਕਾ ਮਾਲ ਦਿਖਾਇਆ ਜਾਂਦਾ ਤੁਹਾਨੂੰ ਦਿਖਾ ਦਿੰਨੇ ਆ। ਮੇਨ ਵਪਾਰੀ ਆ ਜਿਹੜੇ ਉਹ ਇੱਥੇ ਚੱਲ ਕੇ ਆਉਂਦੇ ਆ। ਟੌਪ ਦੀਆਂ ਬੱਕਰੀਆਂ ਤੁਹਾਨੂੰ ਦੋਸਤੋ ਦਿਖਾਉਣੇ ਆ ਵਿੱਚੋਂ ਵਿੱਚੋਂ। ਦੇਖ ਸਕਦੇ ਆ ਦੋਸਤੋ, ਝੋਟਿਆਂ ਵਰਗੀਆਂ ਬੱਕਰੀਆਂ ਆਹ ਬਹੁਤ ਜ਼ਿਆਦੇ, ਤੇ ਪਹਿਲਾ ਪਹਿਲਾ ਸੂਆ, ਚਾਰ ਚਾਰ ਦੰਦ ਆ ਮੂੰਹੋਂ। ਆਹ ਦੇਖ ਸਕਦੇ ਆ ਅੰਕਲ ਕ੍ਰਿਸ਼ਨ ਦੀਆਂ ਇਹ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੇ ਕੁ ਨਗ ਲਿਆਂਦੇ ਆ ਜੀ ਅੱਜ?
ਅੱਠ ਨਗ ਜੀ।
ਅੱਠ ਨਗ। ਤੇ ਮੰਡੀ ਮੰਡੀ ਫਿਰ ਕਿਵੇਂ ਲੱਗਦੀ ਹੈ ਸੂਰੇ ਵਾਲਾ?
ਠੀਕ ਹੈ, ਮੰਡੀ ਬਹੁਤ ਵਧੀਆ।
ਚੰਗੇ ਸੌਦੇ ਹੋ ਜਾਂਦੇ ਆ?
ਵਧੀਆ ਵਧੀਆ।
ਠੀਕ ਆ। ਤੇ ਪ੍ਰਬੰਧ ਕਿੱਦਾਂ ਦੇ ਆ?
ਚੰਗਾ ਪ੍ਰਬੰਧ ਤੇ ਕਰੀ ਜਾਂਦੇ ਜਿੰਨਾ ਕੁ ਚਿਰ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਅੱਛਾ ਹੀ ਕਰੀ ਜਾਂਦੇ ਆ।
ਤੇ ਜੱਗੀ ਕਰਾਉਂਦਾ ਦੋਸਤੋ ਸੌਦੇ, ਹਰ ਇੱਕ ਤਰ੍ਹਾਂ ਦੇ ਜਾਨਵਰ ਇੱਥੇ ਆਉਣ ਨੂੰ ਵੇਖਣ ਨੂੰ ਮਿਲਣਗੇ ਤੁਹਾਨੂੰ। ਆ ਬਰਬਰੀ ਦੀ ਥੋੜੀ ਜਿਹੀ ਤੁਸ਼ ਹੁੰਦੀ ਆ ਤੇ ਪਰ ਇੱਥੇ ਬਰਬਰੀ ਮਾਲ ਵੀ ਬਹੁਤ ਆਉਂਦਾ। ਬੱਕਰੀਆਂ ਵਿਖਾ ਲਈਏ। ਟੌਪ ਦੇ ਵਪਾਰੀ ਤੇ ਟੌਪ ਦਾ ਮਾਲ ਦੋਸਤੋ ਇੱਥੇ ਪਹੁੰਚਦਾ।
ਤੇ ਬਾਈ ਕਾਲੇ ਹਰਿਆਂ ਦਾ, ਲੱਖੇ ਹਰਿਆਂ ਦਾ ਮਾਲ ਆ, ਛੱਤਿਆਣੇ ਵਾਲਿਆਂ ਦਾ। ਸਿਰੇ ਦੀਆਂ ਬੱਕਰੀਆਂ ਹੁੰਦੀਆਂ ਦੋਸਤੋ, ਇਹਨਾਂ ਦੀ ਮੈਂ ਘਰੇ ਵੀ ਵੀਡੀਓ ਬਣਾਈ ਸੀ। ਹਰ ਇੱਕ ਤਰ੍ਹਾਂ ਦੀਆਂ ਬੱਕਰੀਆਂ ਚੰਗੀਆਂ ਤੋਂ ਚੰਗੀਆਂ ਹੁੰਦੀਆਂ, ਜਿਹੜੀ ਕੁਆਲਿਟੀ ਵਾਲੀਆਂ ਬੱਕਰੀਆਂ। ਹਰ ਇੱਕ ਵੀਡੀਓ ਦੋਸਤੋ ਲਾਈਵ ਵਿਖਾਵਾਂਗੇ ਸੌਦੇ ਤੁਹਾਨੂੰ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸ਼ੌਂਕੀ ਪੀਬੀ ਤੀਹ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਦੋਸਤੋ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਨਾਲ।
ਇਹ ਚ ਰੱਖ ਤੂੰ ਬੱਕਰੀ, ਮੈਂ ਵੀ ਚ ਰੱਖਦਾ ਇਹਨਾਂ ਨੂੰ, ਪੱਚੀ ਦੀ ਵੀ ਰੱਖ ਲੂ, ਛੇ ਦੀ ਬੱਕਰੀ ਰੱਖ ਤੂੰ। ਫਿਰ ਵੀ ਹਰੀ ਗੱਲ ਹੈ ਯਾਰ ਕੋਈ ਮੈਂ ਮਾਰਦਾ ਥੋੜਾ
ਜੱਗੀ ਕਾਹਦਾ ਕਾਹਦਾ ਸੌਦਾ?
ਬਾਈ ਯਾਰ ਆ ਬੱਚ
ਆ ਬੱਕਰੀ ਦਾ।
ਕਹਿੰਦੇ ਪਰ ਗਾਹਕ ਨੂੰ ਨਹੀਂ ਮਾਰ ਮਾਰਨਾਗਾ।
ਇੱਕ ਤਾਂ ਆਹ ਬੱਕਰੀ ਆ,
ਇੱਕ ਆ ਬੱਕਰਾ ਹੈਗਾ, ਇੱਕ ਆ ਪੱਠ ਹੈਗੀ।
ਅੱਛਾ ਤਿੰਨ ਨਾਗਾ।
ਹਾਂ, ਇਹਨੂੰ ਮੈਂ ਨਾ ਵੀਹ ਹਜ਼ਾਰ ਪੰਜ ਸੌ ਦੇ ਮੁਕਾ ਦੇ ਜੀਤੇ ਨੂੰ, ਉਹਨੇ ਮੰਨਦਾ ਨਹੀਂ ਪਿਆ, ਕਹਿੰਦਾ ਨਹੀਂ
ਕੀ ਮੰਗਿਆ ਬਾਈ ਨੇ? ਠੀਕ ਹੈ,
ਨਹੀਂ
ਯਾਰ।
ਇਹ ਕੀ ਆਂਦਾ ਹੋਣਾ?
ਅਠਾਰਾਂ ਹਜ਼ਾਰ ਰੁਪਈਆ।
ਉਹ ਤਾਂ ਬਾਈ ਨੂੰ ਯਾਰ ਕਹਿ ਦੇ ਲੈ ਮੈਂ ਸਾਂ ਤੇ ਸਾਂ ਦਰਾ ਦੀ
ਨਹੀਂ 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 ਵਿਕਤੋ, ਮੈਨੇ ਪਤਾ ਬੱਕਰੀ ਤੂੰ ਸੱਤ ਦੀ ਰੱਖ ਲੈ ਬੱਕਰੀ, ਤੂੰ ਛੇ ਦੀ ਰੱਖ ਲੈ।
ਬੱਕਰਾ ਮੈਂ ਵੇਚ ਰਾ ਭਰਾਵਾ ਵੇਚ ਦੀ
ਉਹ ਨਹੀਂ ਵਿਕਦ ਅੱਗੇ ਜੋੜ ਲਾ ਲਾ ਫਿਰ ਤੂੰ,
ਜੋੜ ਆ ਅੱਬੇ ਵੇਚੂ ਬੱਕਰਾ ਤਾਂ
ਤੂੰ ਜੋੜ ਲਾ ਲਾ ਤੂੰ ਉਹ ਅੱਬੇ ਵਿੱਚ ਕਿ ਅੱਬੇ ਵਿੱਚ ਤੂੰ ਜੋੜ ਲਾ ਲਾ ਆਪਦਾ। ਵੀਹ ਹਜ਼ਾਰ ਵੀ ਸੱਤੀ ਮੁੜ ਕੇ ਮਿੰਟਾਂ ਨਾਲ ਪੈਸੇ ਆਪਾਂ ਲਈਏ ਅਗਲੇ ਕੋਲ ਦਈਏ, ਫਿਰ ਫਾਇਦਾ ਕੀ?
ਤੂੰ ਕਿੰਨੇ ਆਣਾ?
ਮੈਂ ਕੌਣ ਯਾਰ, ਓਏ ਤਾਂ ਮੁੱਕ ਗਿਆ ਸੌਦਾ ਤੇ।
ਪੈਸੇ ਤੇਰੇ ਅੰਦਰ ਜੱਗੀ ਤੁੰਨੀ ਤੁਰਿਆ ਆਉਂਦਾ, ਤੁੰਨੀ ਤੁਰਿਆ ਆਉਂਦਾ ਕਿ ਜੱਗੀ ਦਾ ਇਹ ਆਪਦਾ ਚਲਾਉਂਦਾ। ਹਾਂ ਹਾਂ ਮੈਂ ਅਠਾਰਾਂ ਲਾਇਆ ਸੀਗਾ ਇੱਥੇ ਦੇ ਦੂਈ ਇੱਕ ਆਖਰੀ ਜੇਬ ਨਾ
ਵੀਹ ਹਜ਼ਾਰ ਪੰਜ ਸੌ ਹੋ ਗਿਆ ਤਿੰਨੇ ਦਾ।
ਠੀਕ ਫਿਰ ਲੈ ਲੈ ਯਾਰ, ਬਾਹਰ ਬੱਕਰੀ ਨਹੀਂ ਲੈਣੀ।
ਚਾ ਤੂੰ ਤਾਂ ਦੱਸ ਦੇ ਤੇਰੇ ਕਿੰਨੇ ਦੇ ਚੱਲਦੇ ਆ, ਉਹਨੂੰ ਤਾਂ ਲਾ ਦੇ।
ਹਾਂ,
ਹੋ ਗਏ ਯਾਰ ਸੱਤ ਪਾਣੇ ਕਹਦੇ ਜਾਂ ਹੋ ਗਏ ਜਾਂ ਸੱਤ ਪਾ ਖੋਲ ਖੋਲ।
ਮੈਂ ਇੰਨੇ ਤੇ ਤੇਰੀ ਗੱਲ ਸੱਤ ਪਾ ਦੇ, ਸੱਤ ਪਾ ਦੇ ਪਿਓ ਦੇ ਪੈਸੇ ਆ। ਤੁਸੀਂ ਉਹੀ ਗੱਲ ਆ ਫਿਰ, ਸੱਤ ਪਾ ਮੈਨੂੰ ਬੱਕਰੀ ਨਾ ਦਿੱਤੀ, ਸਾਢੇ ਬਾਰਾਂ ਹਜ਼ਾਰ ਲਾਇਆ, ਸਾਢੇ ਬਾਰਾਂ ਹਜ਼ਾਰ ਲਾਇਆ, ਦਿੱਤੀ ਨਾ ਇਹਨੇ, ਤੇ ਫੇਰ ਤੂੰ ਨਾ ਦਿੱਤੀ ਬੱਕਰੀ ਮੈਨੂੰ।
ਕਿਵੇਂ ਬਚਦਾ ਤੂੰ, ਕਿਵੇਂ ਬਚਦਾ ਪਹਿਲਾਂ ਤਾਂ ਤੂੰ ਬਚੇਗਾ ਕਿਵੇਂ? ਓਏ ਬਚੇਗਾ ਕਿਵੇਂ? ਤੇਰਾ ਮੂੰਹ ਕਰ, ਕਿਵੇਂ ਬਚੇਗਾ ਤੂੰ?
ਹੈਂ ਕਿਵੇਂ ਤੂੰ ਬਚਾਊਗਾ? ਮੈਂ ਬਚੂੰਗਾ, ਪਾਣੀ ਦੇ ਮਾਰੇ ਪਾਣੀ ਜੋ ਆਊਗਾ।
ਚਾ ਤੂੰ ਦੱਸ ਦੇ ਤੇਰੇ ਕਿੰਨੇ ਚੱਲਦੇ ਜਾਂ ਉਹਨੂੰ ਕਹਿ ਦੇ ਬਈ।
ਪਾਣੀ ਪਾਣੀ ਮੋਟਰ ਛੱਡ ਲੋ।
ਚੱਲ ਨਹੀਂ ਉਹ ਨਹੀਂ, ਉਹ ਇੱਕ ਆਲਾ ਗੱਲ ਸੁਣ ਯਾਰ ਜੈਲੀ, ਇਹ ਭੱਜਦਾ ਹੀ ਭੱਜਣ ਵਾਲੇ ਲਾਸ਼ ਸਾਡੇ ਕੋਲ ਹੈਗੇ, ਜਾਂ ਪੰਜ ਸੌ ਘੱਟ ਦੇ ਦੀ ਜਾਂ ਫੜ
ਦਵਾ ਦੇ, ਇਹਨੇ ਆਪ ਹੀ ਚੱਕੀ ਗਿਆ ਬਾਈ ਮੁੱਲ ਮੁੱਲ।
ਨਹੀਂ ਨਹੀਂ, ਉਹਨੇ ਜਿੰਨੀ
ਜਾਂ ਹੋ ਗਿਆ ਜਾਂ
ਉਹ ਨਹੀਂ
ਦੀ ਪਹਿਲਾਂ ਕੱਲ।
ਖੋਲ ਲੈ ਯਾਰ ਹੁਣ, ਖੋਲ ਖੋਲ ਨਾ, ਖੋਲ ਓਏ ਖੋਲ
ਨਹੀਂ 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 ਨਹੀਂ, ਨਾ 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 ਨਾ। ਲੈ ਇਹਦੀਆਂ
ਨਹੀਂ ਜੱਗੀ ਤੂੰ
ਖੋਲ, ਕੁਛ ਨਹੀਂ, ਖੋਲ ਯਾਰ।
ਬੱਕਰੀਆਂ ਦਾ ਉਹਨੇ ਨੇ ਵੀ ਨਹੀਂ ਮੰਨਦਾ ਅਗਲਾ।
ਹੋ ਗਿਆ ਹੋ ਗਿਆ ਖੋਲ ਹੋ ਗਿਆ, ਮੰਨ ਜਾ।
ਨਹੀਂ ਨਹੀਂ ਬਈ ਨਹੀਂ, ਤੂੰ ਦੇ ਦੇ ਪੱਲੋਂ ਬਈ, ਤੂੰ ਦੇ ਦੇ ਪੱਲੋਂ।
ਖੋਲ, ਉਹ ਹੋ ਗਿਆ, ਖੋਲ ਲੈ ਯਾਰ, ਖੋਲ
ਇਹ ਬਾਈ ਜੈਲੀ ਆਇਆ।
ਨਹੀਂ, ਨਾ ਖੋਲੀ ਬਈ, ਨਾ ਖੋਲੀ ਵੀਰੇ, ਨਾ ਖੋਲੀ ਯਾਰ।
ਤਾਂ ਬੰਦ ਯਾਰ, ਆਪਾਂ ਕੀ ਕਰਨਾ ਹੈ? ਚੱਲ ਬੰਦ ਬੰਦ ਚੱਲ ਖੋਲ।
ਸਾਡੇ ਵੀਹ ਦਾ ਵੀ ਨਹੀਂ ਮੰਨਦਾ।
ਉਹ ਪੰਜ ਸੌ ਦਾ ਕੀ ਮਾਜਣਾ ਯਾਰ।
ਉਹ ਮਨਾਲਾ ਮੇਰਾ ਪੰਜ ਸੌ
ਓਏ ਅੱਧੋ ਅੱਧ ਕਰ ਲੋ ਯਾਰ, ਅੱਧੋ ਅੱਧ।
ਕੁਛ ਨਹੀਂ, ਪੰਜ ਸੌ ਹੁੰਦਾ ਕੁਛ ਨਹੀਂ ਯਾਰ।
ਜੱਗੀ ਅੱਧੋ ਅੱਧ ਕਰ ਦਿਓ।
ਓਏ ਨਹੀਂ ਯਾਰ ਮੰਨਣਾ ਸੀ ਯਾਰ, ਚੱਲ ਚੱਲ ਪਰ ਚੱਲ ਯਾਰ।
ਕੋਈ ਨਹੀਂ, ਆਪ ਆਪ ਹੀ ਲਾਈ ਜਾਂਦਾ।
ਹੋ ਗਿਆ ਓਏ, ਹੋ ਗਿਆ,
ਨਹੀਂ ਵੀਹ ਹਜ਼ਾਰ ਰੁਪਏ ਦਊਂਗਾ,
ਐਮਐਲਏ ਸਾਹਿਬ
ਉਹ ਲੈ ਲਾਂਗੇ ਪੰਜ ਸੌ ਨਾਲ ਕੁਛ ਨਹੀਂ ਯਾਰ, ਉਹ ਲੈ ਲਾਂਗੇ ਤੂੰ।
ਵੀਹ ਦਊਂਗਾ ਵੀਰੇ ਮੈਂ।
ਨਹੀਂ, ਵੀਹ ਹਜ਼ਾਰ ਪੰਜ ਸੌ ਦੀਆਂ ਦੇਣੀਆਂ ਬਈ।
ਨਹੀਂ ਮਰਦਾ ਓਏ ਅੱਧੋ ਅੱਧ ਕਰੇ, ਖੋਲ ਲੈ ਯਾਰ।
ਚੱਲ ਬਾਹਰ ਤੇ ਯਾਰ ਆਪਾਂ ਲੈਣੀ ਨਹੀਂ।
ਖੋਲਾ ਖੋਲਾ, ਅੱਧੋ ਅੱਧ ਕਰਤਾ ਯਾਰ।
ਸੌਦਾ ਘਟਾ ਕੇ ਕਿਵੇਂ ਦੇ ਦਿਆਂਗੇ ਭਾਵੇਂ ਤਿੰਨ ਸੌ ਦੇਤਾ ਤੈਨੂੰ।
ਮੈਂ ਤੈਨੂੰ ਕਦੋਂ ਮੁੱਲ ਲਾਇਆ? ਸੱਚੀ ਦੱਸਾਂ ਇਮਾਨਦਾਰੀ ਦੇ ਆਈ ਚੱਕੀ ਗਿਆ ਤੇ ਆ ਤੇ ਚੱਲ।
ਮੈਂ ਯਾਰ ਸਾਡੇ ਵੀਹ ਪੰਜ ਸੌ ਤੁਸੀਂ ਲਾਇਆ ਬਾਈ ਯਾਰ।
ਤੇ ਗਿਣਤੇ ਤੇ ਲਾਇਆ ਕਿਨੇ ਐ? ਐ ਤੇ ਦੱਸੋ ਲਾਇਆ ਕਿਨੇ ਐ? ਉਹ ਬਾਈ ਮੈਂ ਨਹੀਂ ਲਾਇਆ, ਦਲਾਲ ਹੀ ਚੱਕੀ ਜਾਂਦਾ। ਮੈਂ ਉੱਥੇ ਮੈਂ ਸਾਢੇ ਬਾਰਾਂ ਲਾ ਕੇ ਉੱਥੇ ਨਾ ਮੈਨੂੰ ਦਿੰਦੀ ਬੱਕਰੀ
ਤਿੰਨ ਸੌ ਕਹਿਤਾ ਓਏ, ਤਿੰਨ ਸੌ ਹੋ ਗਿਆ ਯਾਰ, ਕੀ ਐਵੇਂ ਤਿੰਨ ਸੌ ਕਰਤਾ ਬਾਈ ਯਾਰ।
ਵੀਹ ਹਜ਼ਾਰ ਪੰਜ ਸੌ
ਲੈ ਫੜਾ ਕਾ ਹਜ਼ਾਰ ਰੁਪਏ ਛੋੜ ਪਰੇ।
ਉਹ ਤੂੰ ਗਰੀਬ ਹੋਣ
ਚੱਲ ਹੋ ਗਿਆ ਵੀਹ ਪੰਜ ਸੌ ਦਾ ਹੋ ਗਿਆ, ਫੜਾ ਏ।
ਉਹ ਨਹੀਂ ਨਹੀਂ ਲੈਣੀ
ਉਹ ਤੂੰ ਤੂੰ ਇਹਦਾ ਹੀ ਬੋਲ ਵੀਡੀਓ ਚ ਪਾ, ਮੈਂ ਤੈਨੂੰ
ਹੋ ਗਿਆ ਯਾਰ, ਫੜਾ ਤੂੰ।
ਓ ਯਾਰ ਐਮਐਲਏ ਕਿਉਂ ਐ ਕਰਦਾ ਹੁੰਦਾ ਯਾਰ?
ਢਾਈ
ਹੋਰ ਕੋਈ ਵਿੱਚ ਅੜ ਜੂਗਾ ਫੇਰ ਐ ਤੁਰਿਆ ਫਿਰੇਗਾ।
ਹੋ ਗਿਆ, ਲੈ ਜਾ ਯਾਰ, ਲੈ ਜਾ।
ਹੋ ਗਿਆ ਯਾਰ। ਜਦ ਤੂੰ ਐ ਕਹਿਣ ਲੱਗਾ ਮੈਂ ਗਰੀਬ ਹੋਣ ਲੱਗਾ, ਮੈਂ ਤੈਨੂੰ ਢਾਈ
ਆਹ ਆਹੋ ਆ ਮੜਾ ਵਿਖਾ ਦਈਏ। ਲੈ ਤਿੰਨ ਨਾਗ ਆਹ ਆ
ਜਾ ਹੋ ਗਿਆ।
ਸਾਈਡ ਤੋਂ ਹੋ ਜਾ ਮੜਿਆ।
ਤਿੰਨ ਨਾਗਾ ਬਾਈ ਜੀ ਵੀਹ ਹਜ਼ਾਰ ਪੰਜ ਸੌ ਦੇ ਹੋ ਗਏ ਤੇ ਆ ਜੀਤਾ ਰਾਮ ਜੱਸੀ ਬਾਗ ਵਾਲੀ ਵਾਲੇ ਨੇ ਲਏ ਐਮਐਲਏ ਸਾਹਿਬ ਨੇ, ਤੇ ਜੱਗੀ ਨੇ ਕਰਾਇਆ ਸੌਦਾ ਤੇ ਜੈਲੀ ਨੇ ਵੇਚਿਆ। ਚੱਲ ਗਿਣੋ ਪੈਸੇ ਬਈ,
ਜੈਲੀ ਜੈਲੀ
ਜਈ ਨੇ ਦਿੱਤੇ ਫੇਰ ਤੂੰ ਸਾਰੇ ਛੱਡ ਤੂੰ।
ਲੈ ਆ ਤੂੰ, ਅਸੀਂ ਕਿਹੜਾ ਪਰ ਨੰਗ ਹੋ ਜਾਂਗੇ ਇੱਥੇ।
ਨੰਗ ਦੀ ਗੱਲ ਨਹੀਂ ਹੁੰਦੀ, ਉਹ ਪਿਆਰ ਹੁੰਦਾ, ਪਿਆਰ ਨਾਲ ਹੁੰਦਾ।
ਭੈਣ ਜਾਂ ਥਾਣੇ ਕਚਹਿਰੀਆਂ ਪਤਾ ਨੀ ਲੱਖਾਂ ਲਾ ਲਏ।
ਤੇ ਬੰਦ ਯਾਰ
ਲੈ ਆ ਉਹਦੇ ਦਾਲ ਤੇ ਬੰਨ ਦਫ਼ਤਰ
ਆਪਦੇ ਹੀ ਤਾਤੀ ਤੇ ਲੈ ਜਾ ਹੁਣ ਇਹਨਾਂ ਨੂੰ।
ਤੈਨੂੰ ਤੈਨੂੰ ਕਹਿ ਨਹੀਂ ਸਕਦਾ, ਤੈਨੂੰ ਤਾਂ ਧੱਕੇ ਨਾਲ ਦਵਾ ਦੇ, ਮੈਂ
ਆਦੇ ਦਫ਼ਤਰ ਤੇ ਬੰਨ।
ਇੱਥੇ ਬਣੀ ਰਹਿੰਦੀ ਕਿ ਲੈ ਕੇ ਜਾਣੀ ਰੇੜੀ ਤੁਸੀਂ?
ਲੈ ਜਾ।
ਚੱਲ ਬੰਦ
ਮੈਂ ਵੀ ਇਹ ਅੜਦਾ ਪਿੱਛੇ ਫੇਰ ਤਾਂ।
ਹਾਂ ਉਹੀ ਤਾਂ ਗੱਲ ਆ। ਦਿਓ ਵੀ ਪੈਸੇ ਗਿਣੋ,
ਉਹ ਛੱਡ, ਜੀਤੇ ਨੂੰ ਮਹਿੰਗੇ ਹੋ ਗਏ, ਲਿਆ ਸ- ਮੁੱਕ ਦੇ ਬੱਕਰੇ ਉਹਨੇ ਲਿਆ ਵਾਪਸ ਲਿਆ।
ਨਹੀਂ ਹੁਣ ਨਹੀਂ ਇਹਨੂੰ ਦੇਣਗੇ। ਨਹੀਂ ਨਹੀਂ ਹੁਣ ਜਾ ਗਣਾ ਗਣ।
ਜਾ ਜੱਲੀ
ਗਿਣ ਲਓ ਬਈ ਪੈਸੇ ਗਿਣੋ। ਮਾੜਾ ਬਾਈ ਇੱਧਰਲੇ ਪਾਸੇ ਹੋ ਜਾ। ਲਓ ਜੀ ਪੈਸੇ ਗਿਣ ਰਹੇ ਆ ਬਾਈ ਜੀ। ਵੀਹ ਹਜ਼ਾਰ ਸ਼ੌਂਕੀ ਪੀ ਬੀ ਤੀ ਸ਼ੌਂਕੀ ਪੀ ਬੀ ਤੀ। ਆ ਲੈ ਆ ਲੈ, ਇਹਦੇ ਤੋਂ ਵੇਖ ਕੇ ਭਰ ਲਾ ਦੋਵੇਂ ਹੀ ਆ ਉਤਲੇ, ਇੱਕ ਆਪਣਾ ਕਿੱਤਾ ਇੱਕ ਸ਼ੌਂਕੀ ਪੀ ਬੀ ਤੀ। ਲੈ ਜਾ ਲੈ ਜਾ ਕੋਈ ਨੀ, ਭਰ ਲਾ। ਫੇਸਬੁੱਕ ਤੇ ਵੀ ਆ। ਜਲੀ ਸਾਹਮਣੇ ਆ ਯਾਰ, ਉਧਰ ਤੂੰ ਵੀ
ਕੋਈ ਨਹੀਂ ਕੋਈ ਨਹੀਂ, ਉਹ ਆਪਣਾ ਬੰਦਾ ਹੀ ਆ।
ਚਲਾ ਜਾ ਕੋਣੀ ਸਾਰੇ ਭਰਾ
ਉਧਰਲੇ ਪੈ ਖੜੋ ਰਣ ਮੂੰਹ ਕਰਕੇ।
ਆ ਦੋ ਸੌ ਫੜਾ ਦਾ।
ਸੌ ਜੀ ਚੱਲਣ ਵਾਲਾ ਕਰਤਾ ਉਹ ਤਾਂ ਦੋ ਸੌ ਦਾ।
ਦਸ ਹਜ਼ਾਰ ਆ
ਮਿੱਧ ਤਾਂ ਜਾਵਾਂ।
ਸਾਡੀ ਮੱਥਾ ਖਵਾਈ ਘੁੰਮਿਆ ਬਾਲ।
ਹਾਂ
ਚਾਚਾ ਮੰਨ ਜਾ, ਬਾਲਾ ਮੱਥਾ ਦੋ ਦੋ ਦਿਨ ਨਹੀਂ ਤੇਰਾ।
ਬਾਈ ਗੋਲੀ ਰੱਖਿਆ ਕਰੋ ਸਿਰ ਵਾਲੀ।
ਆ ਲੈ ਦੱਸ ਕੇ ਫਰਦ ਲਾਉਣਾ।
ਦੋ ਕੁ ਗਾਹਕ ਹੋਰ ਆ ਗਏ ਨਾ ਜੀਤੇ ਵਾਲੇ, ਰੱਖਣੀ ਦੋ।
ਤੂੰ ਤਾਂ ਰਖੜੀ ਬਣਾ ਲੇਗਾ, ਮੁੜ ਕੇ ਆਵੇ ਨਾ। ਉੱਥੇ ਜ਼ੋਰ ਨਹੀਂ ਲਾ ਕੇ ਤੇ ਸਾਢੇ ਬਾਰਾਂ ਲਾਇਆ ਮੈਂ, ਆਪਾਂ ਲਾਇਆ ਬਾਰਾਂ ਗਿਆਰਾਂ ਲਾਇਆ।
ਹਾਂ
ਹੁਣ ਲਾ ਦੂਗਾ ਇਹ ਖੜਾ ਲੈਣ ਵਾਸਤੇ।
ਦੇਖਦੇ ਹਾਂ, ਤੂੰ ਦੇਖ ਲਈ ਤੂੰ ਨਾ।
ਅੱਧੇ ਬੱਟੇ ਉਹ ਦੱਸ ਦੇ ਮੈਨੂੰ, ਅੱਧੇ ਬੱਟੇ ਆ। ਪੰਤਾਲੀ ਹਜ਼ਾਰ ਮੰਗੇ ਮੈਨੂੰ ਸੱਦ ਕੇ, ਕੀ ਲਗਾਉਂਗਾ ਮੈਂ?
ਦਸ ਹਜ਼ਾਰ ਆ ਲੈ। ਤਿੰਨ
ਅੱਧੇ ਬੱਟੋ ਤਾਂ ਸਹੀ।
ਪੰਜ।
ਪਰ ਇਹ ਸਿਸਟਮ ਗਲਤ ਆ ਭੋਮੇ, ਗਾਂ ਬੁੱਟ ਤੋਂ ਸਸਤੇ ਲੈ ਕੇ ਗਾਂ ਮੁੜ ਕੇ ਕੋਈ ਦਲਾਲ ਮਹਿੰਗੀਆਂ ਦੇਣੀਆਂ, ਇਹ ਬਹੁਤ ਵੱਡੀ ਗਲਤ ਗੱਲ ਆ ਇਹ।
ਹੈਂ ਓ ਯਾਰ ਹੁਣ
ਪਹਿਲਾਂ ਵੀ ਮੈਂ ਇੱਥੋਂ ਇੱਕ ਵਾਰੀ ਮੇਰੀ ਰਾਈ ਕੀਤੀ ਇਹਨੇ ਬੱਕਰੀ ਲੈ ਕੇ ਜੀਤੇ ਨੇ ਉਹਨੇ ਚੂਪੇ ਨੇ।
ਨਹੀਂ, ਆਪਾਂ ਤਾਂ ਕਦੇ ਆਪਾਂ ਤਾਂ ਕਦੇ ਧੋਖਾ ਕਰਿਆ ਇਹੋ ਜਿਹੇ ਬੰਦੇ ਕਰੀ।
ਤੇ ਛੋਡੇ ਵਾਸਤੇ ਗੱਲ ਪੰਜ ਆ।
ਲਓ ਵੀ ਪੈਸੇ ਹੋ ਗਏ ਸਮਝ ਲਓ ਪੂਰੇ, ਤੇ ਬੱਕਰੇ ਬੱਕਰੀਆਂ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਥੱਲੇ ਕਮੈਂਟਾਂ 'ਚ ਦੱਸਿਆ ਕਰੋ ਕਿ ਕਿਸ ਤਰ੍ਹਾਂ ਦਾ ਸੌਦਾ ਲੱਗਿਆ।
ਸੀ
ਲਓ ਜੀ, ਆਹ ਤਿੰਨ ਨਾਗ ਹੋਏ ਆ ਪੂਰੇ ਵੀਹ ਹਜ਼ਾਰ ਦੇ, ਵੀਹ ਹਜ਼ਾਰ ਪੰਜ ਸੌ ਦੇ।
ਜੱਗੀ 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 ਨੂੰ ਲਵਾਈ ਤੇਰੀ ਗੱਲ ਕੀਤੀ ਜਾਂਦਾ ਏ। ਉਹਦੇ ਮਾਪੇ ਕਰ।